ਕਰਨਾ ਕੀ ਆ ਯਾਰ, ਬਸ ਏਦਾਂ ਹੀ ਘਰਾਂ ਦੇ ਕੰਮ ਤੈਨੂੰ ਪਤਾ ਹੀ ਆ, ਮੁੱਕਦੇ ਨਹੀਂ। ਹੋਰ ਠੀਕ ਠਾਕ ਸਭ? ਕੀ ਗੱਲ ਆ, ਮੈਂ ਆਵਾਂ? ਕੰਮ ਆ ਕੋਈ? ਚੱਲ ਕੋਈ ਗੱਲ ਨਹੀਂ, ਹਵੇਲੀ ਆ ਤੂੰ? ਚੱਲ ਫਿਰ ਹਵੇਲੀ ਰਹੀਂ, ਮੈਂ ਆ ਗਿਆ ਤੇਰੇ ਕੋਲ। ਹਾਂ, ਆ ਗਿਆ ਤੇਰੇ ਕੋਲ ਮੈਂ 5 ਮਿੰਟਾਂ 'ਚ। ਠੀਕ ਆ।
ਕਿਹਦਾ ਫੋਨ ਆ ਰਿਹਾ?
ਉਹ ਦਲਜੀਤ ਡਿਆ ਸੀ ਪਰਮੀਤ ਫੋਨ ਕਰਨ, ਬਹਿ ਜਾਓ।
ਅੱਛਾ, ਕੀ ਕਹਿੰਦਾ?
ਪਤਾ ਨਹੀਂ, ਸੱਦਣ ਡਿਆ ਸੀ ਉਹ।
ਉਹਨੂੰ ਕਿਹੜਾ ਕੰਮ ਪੈ ਗਿਆ?
ਹੁਣ ਜਾ ਕੇ ਪਤਾ ਲੱਗਣਾ ਕਿਹੜਾ ਕੰਮ ਪੈ ਗਿਆ।
ਠੀਕ।
ਮੈਨੂੰ ਤੇ ਲੱਗਦਾ ਹੈ ਕਿ ਜੋਬਨ ਗਿਆ ਹੋਣਾ ਉਹਦੇ ਕੋਲ, ਤਾਂ ਹੀ ਉਹਨੇ ਮੈਨੂੰ ਫੋਨ ਕੀਤਾ ਆ।
ਕੱਲ ਦਾ ਦੌੜਾ ਭੱਜਦਾ ਫਿਰਨ ਡਿਆ, ਕੀ ਪਤਾ ਕਹਿ ਕੇ ਨਾ ਆਇਆ ਹੋਏ, ਤਾਂ ਹੀ ਫੋਨ ਕਰਨ ਡਿਆ ਤੁਹਾਨੂੰ।
ਚੱਲ ਕੋਈ ਗੱਲ ਨਹੀਂ, ਮੈਂ ਤੇ ਪਹਿਲੇ ਕਿਹਾ ਸੀ ਵੀ ਕੋਈ ਲੋੜ ਨਹੀਂ ਕਿਸੇ ਨੂੰ ਕਹਿਣ ਦੀ, ਆਪਾਂ ਦੋਵੇਂ ਭਰਾ ਬੈਠ ਕੇ ਮੁਕਾ ਲੈਂਦੇ ਆ। ਹੁਣ ਅੱਗੇ ਉਹਦੀ ਮਰਜ਼ੀ ਆ ਪਰਮੀਤ।
ਉਹਨੇ ਕਿਹਾ ਵੀ ਇਕੱਠੇ ਬਹਿ ਕੇ ਕਰਨੀ ਆ ਤੇ ਫਿਰ।
ਉਹਨੂੰ ਨਹੀਂ ਯਕੀਨ ਸਾਡੇ ਤੇ, ਤੇ ਚਲੋ ਕੋਈ ਗੱਲ ਨਹੀਂ, ਕਰ ਲੈਣ ਦੋ। ਮੈਂ ਆਇਆ ਫਿਰ ਦਲਜੀਤ ਨੂੰ ਮਿਲ ਕੇ, ਠੀਕ ਆ?
ਚਲੋ ਫਿਰ ਤੁਸੀਂ ਮਿਲ ਲਓ ਜਾ ਕੇ।
ਆਹੋ, ਉਹ ਹਵੇਲੀ ਖਲੋਤਾ ਵਾ, ਉਹਨੂੰ ਹਵੇਲੀਓਂ ਮਿਲ ਕੇ ਆ ਜਾਣਾ ਮੈਂ।
ਅੱਛਾ।
ਆਹ, ਚੰਗਾ।
ਲੈ।
ਕੀ ਹਾਲ ਆ?
ਵਧੀਆ ਭਾਈ, ਤੁਸੀਂ ਸੁਣਾਓ?
ਹੋਰ ਠੀਕ ਠਾਕ? ਫੋਨ ਕੀਤਾ ਸੀ ਦਲਜੀਤ?
ਉਹ ਫੋਨ ਭਾਜੀ ਕੀ ਕਰਨਾ ਸੀ, ਮੈਂ ਤੁਹਾਨੂੰ ਤਾਂ ਫੋਨ ਕੀਤਾ ਸੀ ਵੀ ਥੋੜੇ ਨਾ ਹਿਸਾਬ ਕਿਤਾਬ ਨਾਲ ਰਿਹੋ ਹੁਣ। ਪਤਾ ਗੱਲ ਕੀ ਆ, ਉਹ ਜੋਬਨ ਵੀ ਬੰਦੇ ਕਹਿਣ ਡਿਆ ਈ ਓ।
ਬੰਦੇ ਕਹਿਣ ਡਿਆ ਜੋਬਨ?
ਹੋਰ ਕੀ ਆ, ਇਕੱਠ ਨਹੀਂ ਹੋਣਾ ਤੁਹਾਡੇ ਘਰ, ਵੰਡ ਹੋਣੀ ਹੈ ਜਿੱਦਣ, ਉਹ ਬੰਦੇ ਕਹਿਣ ਡਿਆ ਵਾ। ਹੁਣ ਆਪਣਾ ਹਿਸਾਬ ਕਿਤਾਬ ਲਾ ਲਿਓ ਵੀ ਕੀ ਕਰਨਾ ਕੀ ਨਹੀਂ ਕਰਨਾ, ਐਵੇਂ ਨਾ ਸਭ ਕੁਝ ਖਵਾ ਕੇ ਬਹਿ ਜਿਓ ਕਿਤੇ।
ਯਾਰ, ਮੈਂ ਤੇ ਉਹਨੂੰ ਸਮਝਾਉਣ ਡਿਆ ਸੀ ਕਿ ਜੋਬਨ, ਕੀ ਲੋੜ ਆ ਸਾਨੂੰ ਇਕੱਠ ਕਰਨ ਦੀ, ਤੇ ਆਪਾਂ ਦੋਵੇਂ ਭਰਾ ਘਰ ਬੈਠ ਕੇ ਤੇ ਗੱਲ ਕਰ ਲੈਨੇ ਆ।
ਬਸ ਤੁਸੀਂ ਇਦਾਂ ਹੀ ਕਰਦੇ ਰਹਿਓ, ਉਹਨੇ ਸਾਰੇ ਬੰਦੇ ਆਪਣੇ ਵੱਲ ਕਰ ਲੈਣੇ ਆ ਤੇ ਗੱਲ ਉਹਦੀ ਹੋਣੀ ਆ। ਮੂੰਹ ਚੁੱਕ ਕੇ ਵਹਿੰਦੇ ਨਾ ਰਵੋ, ਤੁਸੀਂ ਵੀ ਕਿਸੇ ਨੂੰ ਕਹੋ, ਸਰਪੰਚ ਵੱਲ ਜਾਓ।
ਦਲਜੀਤ ਯਾਰ, ਮੈਂ ਚੰਗਾ ਲੱਗਣਾ ਇਦਾਂ ਕਰਦਾ? ਜਾਂ ਤੇ ਕੋਈ ਗੱਲਬਾਤ ਸਾਡੀ ਹੋਈ ਹੋਵੇ, ਲੜਾਈ ਝਗੜਾ ਹੋਇਆ ਹੋਵੇ।
ਉਹ ਵੱਖ ਬੰਦਾ ਤਾਂ ਹੀ ਹੁੰਦਾ ਵਾ ਜਦੋਂ ਕੋਈ ਗੱਲਬਾਤ ਹੁੰਦੀ ਆ। ਤੁਹਾਡੀ ਗੱਲਬਾਤ ਨਹੀਂ ਨਾ ਹੋਈ ਤੇ ਜਨਾਨੀਆਂ ਦੀ ਤਾਂ ਹੋਈ ਹੈ ਨਾ।
ਚਲੋ ਕੋਈ ਗੱਲ ਨਹੀਂ।
ਇਹ ਮੇਰੀ ਗੱਲ ਸਮਝਣੀ ਪੈਣੀ ਆ ਤੁਹਾਨੂੰ, ਮੈਂ ਐਵੇਂ ਨਹੀਂ ਬੋਲਣ ਡਿਆ। ਉਹ ਕੱਲ ਆਇਆ ਸੀ ਮੇਰੇ ਵੱਲ ਤੇ ਮੈਨੂੰ ਸਮਝਾਉਣ ਡਿਆ ਸੀ ਵੀ ਮੇਰੀ ਗੱਲ ਕਰਿਓ, ਤੇ ਬਾਅਦ ਚੋਂ ਨਾ ਉਹ ਸ਼ਾਹ ਵੱਲ ਵੀ ਗਿਆ ਈ ਉਹ, ਉਹਦੇ ਨਾਲ ਵੀ ਗੱਲ ਕੀਤੀ ਆ ਜਾ ਕੇ, ਮੈਨੂੰ ਕਿਸੇ ਬੰਦੇ ਨੇ ਦੱਸਿਆ ਈ ਉਹ।
ਅੱਛਾ, ਚੱਲ ਕੋਈ ਗੱਲ ਨਹੀਂ, ਜੇ ਸ਼ਾਹ ਵੱਲ ਵੀ ਗਿਆ ਨਾ, ਉਹ ਕੋਈ ਗੱਲ ਨਹੀਂ, ਸ਼ਾਹ ਨਾਲ ਮੇਰੀ ਇੱਕ ਗੱਲ ਆ।
ਸ਼ਾਹ ਨਾਲ ਤੁਹਾਡੀ ਗੱਲਬਾਤ ਹੈਗੀ ਆ, ਉਹਨੂੰ ਸਮਝਾ ਦਿਓ ਕਿ ਮੇਰੀ ਗੱਲ ਕਰੀਂ।
ਕੋਈ ਨਹੀਂ, ਮੈਂ ਸ਼ਾਹ ਨੂੰ ਮਿਲ ਲੈਣਾ ਵਾ, ਪਰ ਤੂੰ ਵੀ ਧਿਆਨ ਰੱਖੀਂ।
ਉਹ ਕੋਈ ਗੱਲ ਨਹੀਂ ਭਾਜੀ, ਤੁਹਾਡੇ ਤੋਂ ਭੱਜੇ ਯਾਰ ਕਿਤੇ, ਤੁਹਾਨੂੰ ਘਾਟਾ ਪੈਣ ਦਊਂਗਾ ਮੈਂ?
ਆਹੋ, ਧਿਆਨ ਰੱਖੀਂ।
ਜਦੋਂ ਗੱਲ ਹੋਣੀ ਹੈ ਨਾ ਤੇ ਆਪਾਂ ਆਏ ਨਾ ਉੱਥੇ।
ਠੀਕ ਆ।
ਕੋਈ ਗੱਲ ਨਹੀਂ, ਤੁਹਾਡੇ ਵੱਲ ਦੀ ਗੱਲ ਹੋਊਗੀ।
ਚੰਗਾ ਫਿਰ, ਮੈਂ ਜਾਨਾ।
ਚੰਗਾ ਜੀ।
ਮੈਂ ਹੋ ਕੇ ਆਉਣਾ ਸ਼ਾਹ ਵੱਲ ਵੀ, ਠੀਕ ਆ?
ਤੇ ਮੇਰੀ ਗੱਲ ਤੇ ਗੌਰ ਕਰਿਓ।
ਕੋਈ ਨਹੀਂ, ਕੋਈ ਨਹੀਂ, ਧਿਆਨ ਰੱਖੀਂ ਤੂੰ ਮੇਰਾ, ਚੰਗਾ?
ਠੀਕ ਹੈ, ਠੀਕ ਹੈ।
ਲੈ, ਇਹ ਵੀ ਆ ਗਿਆ ਮੇਰੀਆਂ ਗੱਲਾਂ 'ਚ। ਕੋਈ ਗੱਲ ਨਹੀਂ, ਦੌੜੇ ਫਿਰ ਹੁਣ ਦੋਵੇਂ ਭਰਾ, ਤੁਹਾਡੇ ਘਰ ਦਾ ਨਾ ਚੰਗਾ ਤਮਾਸ਼ਾ ਲੱਗਣਾ ਵਾ। ਕੋਈ ਗੱਲ ਨਹੀਂ, ਜਾਵਾਂਗੇ, ਵੇਖ ਕੇ ਤੇ ਆਵਾਂਗੇ ਬਣਦਾ ਕੀ ਆ।
ਯਾਰ ਮੈਂ ਕਿਹਾ ਵਾ, ਸ਼ਾਹ ਨੂੰ ਵੀ ਕਹਿਤਾ ਵਾ ਤੇ ਦੂਜੇ ਨੂੰ ਦਲਜੀਤ ਨੂੰ ਵੀ ਕਹਿਤਾ ਵਾ। ਆਹੋ, ਤੇ ਮੇਰੀ ਗੱਲ ਸੁਣ, ਤੂੰ ਵੀ ਹੁਣ ਟਾਈਮ ਰੱਖੀ, ਠੀਕ ਹੈ ਨਾ? ਉਹ ਯਾਰ ਇੱਥੇ ਕਿਹੜਾ ਲੜਨਾ ਵਾ, ਗੱਲ ਹੀ ਕਰਨੀ ਹੈ 2 ਮਿੰਟ। ਆਹੋ। ਹੂੰ। ਉਹ ਨਹੀਂ ਨਹੀਂ, ਉਹ ਯਾਰ ਗੱਲਾਂ ਤੈਨੂੰ ਪਤਾ ਫਿਰ ਇਦਾਂ ਹੀ ਘਰਾਂ 'ਚ ਹੋ ਜਾਂਦੀਆਂ ਵਾ, ਕੌਣ ਚਾਹੁੰਦਾ ਵਾ। ਆਹੋ, ਨਹੀਂ ਨਹੀਂ, ਕੋਈ ਨਹੀਂ, ਰੱਖੀ ਤੂੰ ਮੇਰਾ ਵੀ ਟਾਈਮ ਹੈ। ਹਾਂ, ਨਹੀਂ, ਫੋਨ ਕਰਕੇ ਦੱਸ ਦੂੰਗਾ ਤੈਨੂੰ ਮੈਂ। ਠੀਕ ਹੈ, ਠੀਕ ਹੈ, ਓਕੇ।
ਬੋਲਦੇ ਨਹੀਂ।
ਹੂੰ।
ਤੁਸੀਂ ਗਏ ਹੀ ਬੰਦਿਆਂ ਵੱਲ ਤੇ ਕਿੱਦਾਂ, ਕੋਈ ਬਣੀ ਗੱਲ?
ਉਹ ਆਹੋ, ਬਣੀ ਗੱਲ, ਹੋ ਕੇ ਆਇਆ ਸੀ ਕੱਲ ਮੈਂ ਦਲਜੀਤ ਵੱਲੋਂ ਵੀ।
ਅੱਛਾ।
ਤੇ ਸ਼ਾਹ ਨੂੰ ਵੀ ਮਿਲ ਕੇ ਆਇਆ ਸੀ। ਲਵਲੀ ਵੱਲ ਜਾਣਾ ਸੀ ਤੇ ਲਵਲੀ ਘਰ ਹੈ ਨਹੀਂ।
ਠੀਕ ਹੈ।
ਤੇ ਉਹ ਭਾਬੀ ਕਹਿਣ ਡਈ, ਕਹਿੰਦੇ ਵੀ ਇਹਨਾਂ ਆਉਣਾ ਠਹਿਰ ਕੇ, ਤੇ ਮੈਂ ਕਿਹਾ ਚੱਲ ਮੈਂ ਫਿਰ ਬਾਅਦ ਚ ਆ ਜਾਊਂਗਾ, ਅਜੇ ਮੈਂ ਕਿਹਾ ਕਿਹੜੀ ਕਾਹਲੀ ਸਾਨੂੰ ਏਡੀ।
ਚੱਲ ਕੋਈ ਗੱਲ।
ਉਦਾਂ ਬੰਦੇ ਤੇ ਕਹਿੰਦੇ ਸਾਰੇ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਗੱਲ ਕਰਾਂਗੇ। ਦਲਜੀਤ ਵੀ ਕੱਲ ਮੈਨੂੰ ਕਹਿਣ ਡਿਆ ਸੀ।
ਹੂੰ ਹੂੰ।
ਵੇਖ ਲੈ, ਭਾਵੇਂ ਘਰ ਪਤਾ ਹੋਵੇ ਨਾ ਹੋਵੇ, ਬਾਹਰ ਲੋਕਾਂ ਨੂੰ ਪਤਾ ਹੁੰਦਾ। ਕਹਿੰਦੇ ਹੈ ਚਲਾਕ ਜਿਹਾ ਹੀ ਆ, ਤੇ ਕਹਿੰਦੇ ਵੀ ਧਿਆਨ ਨਾਲ ਕਰੀ ਜਿਹੜਾ ਕੰਮ ਕਰਨਾ ਵਾ। ਮੈਂ ਕਿਹਾ ਕੋਈ ਗੱਲ ਨੀ, ਤੁਸੀਂ ਉੱਥੇ ਨਾਲ ਹੀ ਹੋਣਾ। ਸ਼ਾਹ ਨੂੰ ਮੈਂ ਆਖੀ ਇਹ ਗੱਲ।
ਹੂੰ ਹੂੰ।
ਸ਼ਾਹ ਨੂੰ ਤਾਂ ਮੈਂ ਆਖਿਆ, ਮੈਂ ਕਿਹਾ ਕੋਈ ਗੱਲ ਨਹੀਂ, ਤੇਰਾ 5000 ਰੁਪਈਆ ਮੈਂ ਕਿਹਾ ਥੋੜੇ ਦਿਨਾਂ ਤੱਕ ਮੈਂ ਦੇ ਦੂੰਗਾ।
ਹੂੰ ਹੂੰ।
ਉਹ ਤਾਂ ਗੱਲ ਹੀ ਨਹੀਂ ਕਰਦਾ ਕੋਈ ਵਿਚਾਰਾ, ਉਹ ਤਾਂ ਇੰਨਾ ਸਾਥ ਦੇਣ ਡਿਆ, ਕਹਿੰਦਾ ਕੋਈ ਗੱਲ ਨਹੀਂ, ਪੈਸੇ ਮੰਗੇ ਮੈਂ ਤੇਰੇ ਕੋਲ, ਕਹਿੰਦਾ। ਕਹਿੰਦਾ ਕੋਈ ਗੱਲ ਨਹੀਂ, ਮੈਂ ਆਉਂਗਾ, ਕਹਿੰਦਾ ਬਹਿ ਕੇ ਗੱਲ ਕਰਾਂਗੇ ਜਿਹੜੀ ਕਰਨੀ।
ਚੱਲ ਕੋਈ ਗੱਲ ਨਹੀਂ, ਜਿਹੜੀ ਵੀ ਗੱਲ ਹੋਊਗੀ ਨਾ ਆਰਾਮ ਨਾਲ ਕਰ ਲਿਓ। ਵੱਧ ਘੱਟ ਗੱਲ ਕੋਈ ਨਾ ਕਰਿਓ। ਅਸੀਂ ਤੇ ਇਹੋ ਹੀ ਕਹਿਣਾ ਵਾ ਵੀ ਜੋ ਸਾਡਾ ਬਣਦਾ ਚੁੱਪ ਕਰਕੇ ਦੇ ਉਹਦੇ ਚ ਕਣੀ ਵੰਡ ਨਾ ਹੋਵੇ ਬਸ।
ਉਹ ਆਹੋ, ਵੀ ਸਾਡਾ ਹੱਕ ਦੋ ਵੀ ਅਸੀਂ ਜਾਈਏ। ਹੋਰ ਕੀ, ਹੋਰ ਕੀ।
ਹੋਰ ਅਸੀਂ ਉੱਥੇ ਕਿਹੜਾ ਲੜਨਾ।
ਨਹੀਂ, ਨਾਲੇ ਜੇ ਘਰ ਦਾ ਕੀਤਾ, ਪੈਲੀ ਦਾ ਵੀ ਨਾਲ ਹੀ ਕਰਨਾ, ਉਹਨਾਂ ਕੋਲ ਪੈਲੀ ਦਾ ਵੀ ਨਵੇਂ ਤੋਂ ਕੰਮ ਦਾ।
ਆਹੋ, ਫਿਰ ਤੁਸੀਂ ਕਿੱਥੇ ਇਕੱਲੇ ਲੱਗੇ ਰਹੋਗੇ? ਤੇ ਨਾਲੇ ਇੱਕ ਗੱਲ ਹੋਰ ਆ, ਨਾਲੇ ਜੇ ਤੁਸੀਂ ਕਹੋ ਤੇ ਮੈਂ ਮੰਮੀ ਹੁਣਾਂ ਨੂੰ ਕਰਦਾ ਫੋਨ ਵੀ ਹੁਣ ਵੰਡ ਤੇ ਹੋਣੀ ਆ, ਜੇ ਆਉਣਾ ਹੋਏ ਤੇ ਉਹ ਵੀ ਆ ਜਾਣ।
ਉਹ ਨਹੀਂ, ਮੇਰਾ ਇਰਾਦਾ ਤੁਸੀਂ ਉਹਨਾਂ ਨੂੰ ਰਹਿਣ ਦਿਓ। ਇੱਥੇ ਤਾਂ ਕੀ ਪਤਾ ਤਮਾਸ਼ਾ ਲੱਗਣਾ ਵਾ ਕਿ ਕਿੱਦਾਂ ਗੱਲ ਹੋਣੀ ਆ, ਹਨਾ? ਤੇ ਮੁੜ ਕੇ ਕੱਲ ਨੂੰ ਫੇਰ ਐਵੇਂ ਰਿਸ਼ਤੇਦਾਰੀ 'ਚ ਗੱਲਾਂ ਕਰਦੇ ਲੋਕੀ ਸਾਰੇ, ਹਨਾ?
ਚਲੋ ਕੋਈ ਨਹੀਂ।
ਆਪ ਤੇ ਭਾਵੇਂ ਨਾ ਕਰਨ, ਜਿਹਨੂੰ ਨਾਲ ਲਿਆਉਣਗੇ, ਕਈ ਵਾਰੀ ਲੋਕੀ ਵੇਖ ਕੇ ਤੇ ਗੱਲ ਕਰ ਦਿੰਦੇ ਗਾਂਹ।
ਨਹੀਂ, ਮੈਂ ਤੇ ਤਾਂ ਕਹਿੰਦੀ ਹਾਂ, ਕੱਲ ਆਈ ਸੀ ਪਰਮੀਤ ਦੀ ਭੈਣ। ਮੈਂ ਨਹੀਂ ਗਈ ਫਿਰ ਬਾਹਰ ਉੱਦਾਂ।
ਅੱਛਾ।
ਤੇ ਮੈਨੂੰ ਇਹ ਸੀ ਵੀ ਕਿਤੇ ਗੱਲਬਾਤ ਨਾ ਕੀਤੀ ਹੋਏ ਵੀ ਤੁਸੀਂ ਵੀ ਆਇਓ। ਨਹੀਂ ਤੇ ਅੱਗੋਂ ਪਿੱਛੋਂ ਕਿੰਨਾ ਕੁ ਆਉਂਦੀ ਹੈ, ਦੀਦੀ ਹੁਣੀ ਜਾਂਦੇ ਆ ਆਪ ਹੀ, ਉਹ ਤੇ ਘੱਟ ਵੱਧ ਹੀ ਆਉਂਦੇ।
ਆਹੋ, ਅੱਗੋਂ ਤੇ ਆਏ ਨਹੀਂ ਕਦੇ ਕੋਈ ਪਿੱਛੇ ਤੇ।
ਹਨਾ? ਤੇ ਮੇਰੇ ਮਨ ਚ ਆਉਂਦਿਆ ਸੀ, ਮੈਂ ਕਿਹਾ ਕਿਤੇ ਉਹਨਾਂ ਨੂੰ ਨਾ ਆਖਿਆ ਹੋਏ, ਮੈਂ ਤਾਂ ਕਹਿੰਦੀ ਹਾਂ। ਬਾਕੀ ਜੇ ਤੁਸੀਂ ਕਹਿੰਦੇ ਮੈਂ ਨਹੀਂ ਸੱਦਦੀ।
ਨਹੀਂ, ਕੋਈ ਨਹੀਂ, ਫਿਰ ਵੇਖ ਲਾਂਗੇ ਮੌਕੇ ਤੇ।
ਆਹੋ।
ਹਨਾ, ਜੇ ਲੋੜ ਮਹਿਸੂਸ ਹੋਊਗੀ ਨਾ ਤੇ ਫਿਰ ਕਹਿ ਵੀ ਲਵਾਂਗੇ, ਏਡਾ ਕਿਹੜਾ ਡਰ ਮਾਰਿਆ।
ਆਹੋ, ਮੈਂ ਫਿਰ ਬੁਲਾਉਣ ਬੁਲਾਉਣ ਨਹੀਂ ਗਈ, ਮੈਂ ਕਿਹਾ ਵੱਧ ਘੱਟ ਗੱਲ ਕਰਦੀ।
ਉਹ ਨਹੀਂ, ਠੀਕ ਹੈ ਵਾ ਕਿ ਦੱਸ, ਜਦੋਂ ਅਗਲਿਆਂ ਨੇ ਦੱਸਿਆ ਵੀ ਆਉਣਾ ਸਾਡੇ ਕਿਸੇ ਭੈਣ ਭਰਾ ਨੇ, ਤੇ ਫਿਰ ਕੀ ਲੋੜ ਵਾ? ਨਾਲੇ ਹੁਣ ਤੁਹਾਨੂੰ ਪਤਾ ਪਹਿਲਾਂ ਵਾਲੀ ਗੱਲ ਹੈ ਨਹੀਂ ਹੈ ਯਾਰ।
ਅੱਗੇ ਦੀਦੀ ਆਵਾਜ਼ ਮਾਰ ਲੈਂਦੀ ਸੀ, ਕੱਲ ਤੇ ਆਵਾਜ਼ ਵੀ ਨਾ ਮਾਰੀ, ਤੇ ਫਿਰ ਮੈਂ ਕੀ ਕਰਨ ਜਾਣਾ ਸੀ? ਫਿਰ ਅਗਲੇ ਬੰਦੇ ਨੂੰ ਹੁੰਦਾ ਵਾ ਵੀ ਖਰੇ ਇਹ ਗਈ ਆ ਬੁਲਾਉਣ ਤੇ ਫੇਰ ਹੀ ਆਈ ਮੈਨੂੰ ਮਿਲਣ।
ਚਲ ਕੋਈ ਗੱਲ ਨਹੀਂ, ਤੁਸੀਂ ਨਾ ਫਿਕਰ ਕਰੋ। ਜੇ ਕੋਈ ਗੱਲ ਹੋਵੇ ਵੀ ਨਾ ਤੇ ਚੁੱਪ ਕਰ ਰਹੇ ਅੱਗੋਂ, ਠੀਕ ਹੈ? ਥੋੜੇ ਦਿਨਾਂ ਦੀ ਗੱਲ ਵਾ, ਕੱਢ ਲਓ ਔਖਾ ਸੌਖਾ, ਮੁੜ ਕੇ ਫੇਰ ਠੀਕ ਹੋਣਾ ਸਭ ਕੁਛ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਆ। ਆਹ ਬੈਠੋ ਤੁਸੀਂ, ਮੈਂ ਆ ਗਿਆ, ਇੱਕ ਮਿੰਟ, ਹੋ ਗਿਆ ਕੰਮ।
ਠੀਕ ਹੈ।
ਕਰੀ ਜਾਣ ਡੇ ਕੱਪੜੇ ਤੈ।
ਹਾਂਜੀ, ਤੁਸੀਂ ਗਏ ਸੀ ਦਲਜੀਤ ਵੱਲ ਤੇ ਫਿਰ ਕੀ ਗੱਲ ਹੋਈ?
ਉਹ ਹੋਣਾ ਕੀ ਆ ਪਰਮੀਤ, ਜੋਬਨ ਤੇ ਚੰਗਾ ਤਮਾਸ਼ਾ ਲਾਉਣ ਡਿਆ ਈ ਉਹ।
ਅੱਛਾ।
ਗਿਆ ਸੀ ਮੈਂ ਦਲਜੀਤ ਵੱਲ, ਉਹ ਕਹਿੰਦਾ ਕਿ ਭਾਜੀ ਮੇਰੇ ਕੋਲੋਂ ਹੋ ਕੇ ਗਿਆ ਤੇ ਮੈਨੂੰ, ਆਹੋ, ਕਹਿੰਦਾ ਮੈਨੂੰ ਕਹਿ ਕੇ ਗਿਆ ਆ ਕਿ ਮੰਗਲਵਾਰ ਆ ਜਿਓ ਤੇ ਗੱਲ ਮੇਰੇ ਵੱਲ ਦੀ ਕਰਿਓ।
ਹੂੰ। ਜੋਬਨ? ਅੱਛਾ। ਹੂੰ। ਅੱਛਾ।
ਤੇ ਕੋਈ ਗੱਲ ਨਹੀਂ, ਤੁਸੀਂ ਵੀ ਕਹਿੰਦਾ ਵੀ ਕਰ ਲਓ, ਕਿਸੇ ਨੂੰ ਕਹਿ ਲਓ, ਐਵੇਂ ਨਾ ਕਦੇ ਕਹਿੰਦਾ ਹੱਥ ਧੋ ਕੇ ਬਹਿ ਜਾਓ ਬਾਅਦ ਚ।
ਅੱਛਾ।
ਉਹ ਗੱਲਾਂ ਹੀ ਬੜੀਆਂ ਕਰਨ ਡਿਆ ਸੀ ਉਹ। ਕਹਿੰਦਾ ਮੇਰੇ ਕੋਲੋਂ ਹੋ ਕੇ ਨਾ ਬਾਈ ਸ਼ਾਹ ਵੱਲ ਵੀ ਗਿਆ,
ਅੱਛਾ।
ਸ਼ਾਹ ਨੂੰ ਵੀ ਕਹਿ ਕੇ ਆਇਆ। ਹੁਣ ਦੱਸ, ਮੈਂ ਉਹ ਸਾਰੇ ਪਿੰਡ ਦੇ ਵਿੱਚ ਲੋਕਾਂ ਨੂੰ ਕਹਿੰਦਾ ਫਿਰਨ ਡਿਆ ਤੇ ਮੈਂ ਘਰ ਕਹਿਣ ਡਿਆ ਵੀ ਨਹੀਂ, ਅਸੀਂ ਬਹਿ ਕੇ ਇੱਕ ਦੋਵੇਂ ਭਰਾ ਗੱਲ ਮੁਕਾ ਲੈਂਦੇ ਆ।
ਉਹ ਤਾਂ ਅਸੀਂ ਤੇ ਕਹਿਣ ਡਏ ਚੱਲ ਖਲਾਰਾ ਨਾ ਪਵੇ ਸਾਰੇ ਰਿਸ਼ਤੇਦਾਰਾਂ ਵਿੱਚ, ਤੇ ਇਹ ਤੇ ਨਿੱਕੇ ਸਾਰੇ ਨੂੰ ਜਾ ਕੇ ਦੱਸਣ ਡਿਆ ਨਿੱਕੀ ਨਿੱਕੀ ਗੱਲ, ਤੇ ਫਿਰ ਕਿੱਦਾਂ ਵਾਰਾ ਖਾਣੀ?
ਚੱਲ ਪਰਮੀਤ, ਸੱਦਣਾ ਹੀ ਆ ਨਾ, ਆਪਣੇ ਰਿਸ਼ਤੇਦਾਰਾਂ ਨੂੰ, ਮਾਸੀ ਨੂੰ, ਭੂਆ ਨੂੰ ਸੱਦ ਲਈਏ।
ਆਹੋ, ਪਿੰਡ ਦਿਆਂ ਨੂੰ ਗੱਲਾਂ ਕਰਕੇ ਕੀ ਫਾਇਦਾ?
ਉਹਨਾਂ ਨੇ ਤਾਂ ਤਮਾਸ਼ਾ ਹੀ ਵੇਖਣਾ ਆ ਕੇ, ਹੈਂ? ਕੋਈ ਚੱਜ ਦੀ ਗੱਲ ਥੋੜੀ ਕਰਨੀ ਉਹਨਾਂ ਨੇ ਜਿਨ੍ਹਾਂ ਨੂੰ ਕਹਿੰਦਾ ਫਿਰਨ ਡਿਆ ਏ।
ਆਹੋ। ਪਿੰਡ ਜਾ ਕੇ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ। ਗੱਲ ਕਰਨੀ ਬੰਦਾ ਰਿਸ਼ਤੇਦਾਰ ਸੱਦੇ, ਕੋਈ ਸਿਆਣਾ ਬੰਦਾ ਵਿੱਚ ਬਿਠਾਵੇ। ਆ ਦਲਜੀਤ ਹੁਣੇ, ਸ਼ਾਹ ਹੁਣੇ ਕੋਈ ਗੱਲ ਕਰਨ ਵਾਲੇ ਥੋੜੇ।
ਚਲੋ ਮਰਜ਼ੀ ਆ ਨਾ ਹੁਣ ਉਹਦੀ।
ਕੱਲ ਦੀਦੀ ਹੁਣੇ ਵੀ ਆਏ ਸੀ ਤੇ ਉਹ ਵੀ ਸਿਰਫ ਕਹਿਣ ਡੇ ਸੀ, ਕਹਿੰਦੇ ਤੁਹਾਡੇ ਘਰ ਦੀ ਸਿਫਤ ਹੀ ਬੜੀ ਸੀ, ਇਕੱਠੇ ਰਹਿੰਦੇ ਹੋ ਤੁਸੀਂ। ਕਹਿੰਦੇ ਇਹ ਕੀ ਗੱਲ ਹੋ ਗਈ? ਉਹ ਮੈਨੂੰ ਦੱਸਦਿਆਂ ਸ਼ਰਮ ਆਉਣ ਡਈ ਵੀ ਕੀ ਕੀ ਗੱਲਾਂ ਹੋਣ ਡੀਆਂ ਨੇ।
ਪਰਮੀਤ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਦੀ ਕਿ ਇਹ ਬਣ ਕੀ ਡਿਆ ਸਾਡੇ ਘਰ, ਕਿੱਦਾਂ ਅਸੀਂ ਦੋਵੇਂ ਜਣੇ ਬੜੇ ਪਿਆਰ ਨਾਲ ਰਹਿੰਦੇ ਰਹੇ ਸੀ। ਕੋਈ ਵੀ ਕੰਮ ਸੀ ਨਾ, ਉਹ ਕਰਨ ਤੋਂ ਪਹਿਲਾਂ ਜੋਬਨ ਨੇ ਮੈਨੂੰ ਪੁੱਛਣਾ ਹੁੰਦਾ ਸੀ, ਤੇ ਹੁਣ ਪਤਾ ਨਹੀਂ ਉਹਨੂੰ ਕੀ ਹੋ ਗਿਆ। ਜੇ ਮੈਂ ਕੋਈ ਕੰਮ ਕਰਨਾ ਵਾ ਤਾਂ ਵੀ ਨਹੀਂ ਸੁਣਦਾ। ਪਤਾ ਹੀ ਨਹੀਂ ਕੀ ਬਣ ਗਿਆ ਵਾ ਸਾਡੇ ਘਰ ਦੇ ਵਿੱਚ।
ਅਸੀਂ ਤਾਂ ਸੋਚਣ ਡੇ ਵੀ ਬਹੁਤਾ ਖਲਾਰਾ ਨਾ ਪਵੇ ਸਾਹਮਣੇ ਸਾਰਿਆਂ ਦੇ, ਤੇ ਆਪਸ 'ਚ ਹੀ ਬਹਿ ਕੇ ਗੱਲ ਕਰ ਲਾਂਗੇ। ਜੇ ਹੁਣ ਹਰ ਇੱਕ ਦੱਸਣ ਡਿਆ, ਹੁਣ ਆਪਾਂ ਵੀ ਕੀ ਕਰ ਸਕਦੇ ਹਾਂ? ਹੁਣ ਜੋਤ ਨੂੰ ਵੀ ਮੈਂ ਕਿਹਾ ਸੀ ਕਿ ਉਹਨੂੰ ਸਮਝਾਈ ਕਿ ਨਾ ਬਾਹਰ ਗੱਲਾਂ ਕਰਿਆ ਕਰ। ਉਹ ਜੇ ਨਹੀਂ ਹਟਦਾ, ਹੁਣ ਕੀ ਕਿੰਨੀ ਕੁ ਲੜਾਈ ਪਾਉਣੀ ਹੈ?
ਦੀਦੀ ਨੂੰ ਤੂੰ ਕਹਿ ਦੇਣਾ ਸੀ ਨਾ ਫਿਰ ਕੱਲ ਵੱਲੋਂ ਵੀ ਮੰਗਲਵਾਰ ਆ ਜਿਓ। ਜੇ ਹੁਣ ਉਹ ਬੰਦੇ ਇਕੱਠੇ ਕਰਦਾ ਫਿਰਨ ਡਿਆ ਵਾ ਤੇ ਸਾਨੂੰ ਵੀ ਤਾਂ ਕਿਸੇ ਨੂੰ ਕਹਿਣਾ ਚਾਹੀਦਾ ਨਾ।
ਹੁਣ ਮੰਗਲਵਾਰ ਦਾ ਟਾਈਮ ਦਿੱਤਾ ਸੀ ਤੇ ਹੁਣ ਤੁਸੀਂ ਸੱਦਿਆ ਵੀ ਕੋਈ ਨਹੀਂ। ਹੁਣ ਤੁਹਾਡੀ ਗਲਤੀ, ਤੁਸੀਂ ਕਰੋ ਹੁਣ ਕਿ ਇੱਕ ਦੋ ਦਿਨ ਵਿੱਚ ਕਰ ਲੈ ਕੰਮ ਕਿ ਜਾਂ ਹੁਣ ਜ਼ਿਆਦਾ ਲੜਾਈਆਂ ਪਾਉਣੀਆਂ ਨੇ।
ਪਰਮੀਤ, ਮੈਂ ਦੱਸ ਕੀ ਕਰਾਂ? ਚਲੋ ਕੋਈ ਗੱਲ ਨਹੀਂ, ਕਹਿਣਾ ਮੈਂ ਤੇ ਦੀਦੀ ਨੂੰ ਫੋਨ ਕਰ ਲਿਓ ਤੁਸੀਂ ਵੀ।
ਆਹੋ, ਕੋਈ ਨਹੀਂ, ਦੀਦੀ ਨੂੰ ਸੱਦ ਲਾਂਗੇ।
ਤੇ ਉਦਣ ਆ ਜਾਣੋ ਵੀ ਹੈਂ।
ਦੀਦੀ ਨੂੰ ਸੱਦ ਲਾਂਗੇ।
ਹਾਂ।